ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ, ਅਸੀਂ ਤੁਹਾਡੇ ਤੇ ਆਪਣਾ ਆਪ ਵੀ ਵਾਰ ਦਾਂਗੇ। ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ, ਅਸੀਂ ਉਹ ਨਫ਼ਰਤ ਦੇ ਬੀਜ ਜੜ੍ਹੋਂ ਪੁੱਟ ਦਾਂਗੇ। ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਹਾਂ, ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਹਾਂ ਤੇ ਜਿਹੜਾ ਜ਼ੁਲਮ ਕਰੇਗਾ, ਉਹ ਜ਼ੁਲਮ ਦੀਆਂ ਵੀ ਜੜ੍ਹਾਂ ਅਸੀਂ ਮੁੱਢ ਤੋਂ ਪੁੱਟ ਦਾਂਗੇ।
ਨਾਲ ਹੀ ਜਵਾਬ ਵੀ ਦੇ ਦਿੰਦੇ ਨੇ, ਜੁਗਾ ਜੁਗੰਤਰ ਖਾਏ। ਗੁਰਬਾਣੀ ਕਹਿ ਰਹੀ, ਬਿਲਕੁਲ। ਦਵਾਂਗੇ ਤੇ ਕਿਸੇ ਨੂੰ ਕੋਈ ਜੇਬ ਚ ਪਊਗਾ, ਉਹਦਾ ਖਜ਼ਾਨਾ ਮੁੱਕਦਾ।
ਅੱਜ ਖਾਂਬਰਾ ਚਰਚ ankur Narula ministry ਦੇ ਕਾਲਜ ਸੋਫੀਆ ਕਾਲਜ ਵਿਖੇ ਜਿਹੜਾ ਕਿ ਖਾਂਬਰਾ ਚਰਚ ਦੇ ਵੱਲੋਂ ਜਿਵੇਂ ਕਿ ਮਹੀਨਾਵਾਰ ਰਾਸ਼ਨ ਜਿਹੜਾ ਕਿ ਗਰੀਬ ਪਰਿਵਾਰਾਂ ਨੂੰ ਤੇ ਵਿਧਵਾਵਾਂ ਨੂੰ ਦਿੱਤਾ ਜਾਂਦਾ, ਯਤੀਮਾਂ ਨੂੰ ਦਿੱਤਾ ਜਾਂਦਾ ਹੈ, ਐਵੇਂ ਹੀ ਅੱਜ ਫੇਰ ਸੇਮ ਗਰੀਬ ਪਰਿਵਾਰਾਂ ਨੂੰ, ਮਹਿਲਾਵਾਂ ਨੂੰ ਬੁਲਾ ਕੇ ਉਹਨਾਂ ਨੂੰ ਰਾਸ਼ਨ ਦਿੱਤਾ ਗਿਆ। ਤੇ ਸਭ ਤੋਂ ਮਜ਼ੇਦਾਰ ਗੱਲ ਇਹ ਸੀਗੀ ਅੱਜ ਕਿ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਮੌਜੂਦ ਰਹੀਆਂ। ਖਾਂਬਰਾ ਚਰਚ ਵਿੱਚ ਨਿਹੰਗ ਸਿੰਘ ਪਹੁੰਚੇ ਤੇ ਉਹਨਾਂ ਨੇ ਜਤਿੰਦਰ ਮਸੀਹ ਗੌਰਵ, ਜੋ ਕਿ ਐਕਸ਼ਨ ਕਮੇਟੀ ਦੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਮਿਲ ਕੇ, ਖਾਂਬਰਾ ਚਰਚ ਦੇ ਨਾਲ ਮਿਲ ਕੇ ਜਿਹੜੇ ਕਿ ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੱਤਾ। ਤੇ ਐਕਚੁਅਲ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਤਾਂ ਪਹੁੰਚੀਆਂ ਸੀਗੀਆਂ ਕਿ ਉਹ ਦੇਖਣਾ ਚਾਹੁੰਦੀਆਂ ਸੀਗੀਆਂ ਕਿ ਜੋ ਰਾਸ਼ਨ ਖਾਂਬਰਾ ਚਰਚ ਦਿੰਦੀ ਹੈ, ਜਿਹੜਾ ਦਾਅਵੇ ਕਰਦੀ ਹੈ ਕਿ ਸਿਰਫ ਈਸਾਈਆਂ ਨੂੰ ਦਿੰਦੀ ਹੈ ਕਿ ਜਾਂ ਬਾਕੀ ਧਰਮਾਂ ਦੇ ਲੋਕਾਂ ਨੂੰ ਵੀ ਦਿੰਦੀ ਹੈ। ਤੇ ਪਰ ਹੈਰਾਨੀਜਨਕ ਗੱਲ ਇਹ ਸੀ ਕਿ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਜਦੋਂ ਬੀਬੀਆਂ ਨੂੰ ਇਹ ਗੱਲ ਪੁੱਛੀ ਗਈ ਕਿ ਬੀਬੀਓ ਤੁਸੀਂ ਇੱਥੇ ਚਰਚ ਆਉਂਦੀਆਂ ਹੈ, ਤੇ ਬੀਬੀਆਂ ਨੇ ਕਿਹਾ ਕਿ ਅਸੀਂ ਚਰਚ ਨਹੀਂ ਆਉਂਦੇ, ਨਾ ਹੀ ਅਸੀਂ ਕ੍ਰਿਸਚਨ, ਅਸੀਂ ਸਾਡਾ ਸਾਲ-ਸਾਲ ਹੋ ਗਿਆ ਰਾਸ਼ਨ ਲੱਗੇ ਨੂੰ। ਤੇ ਇਹ ਸਭ ਤੋਂ ਜ਼ਿਆਦਾ ਹੈਰਾਨੀਜਨਕ ਗੱਲ ਸੀਗੀ ਉਹਨਾਂ ਲਈ। ਉਹਨਾਂ ਨੇ ਦੇਖਿਆ ਕਿ ਕਿਵੇਂ ਖਾਂਬਰਾ ਚਰਚ ਮਸੀਹ ਭਾਈਚਾਰੇ ਲਈ ਨਹੀਂ ਬਲਕਿ ਪੂਰੀ ਕਮਿਊਨਿਟੀ ਲਈ, ਪੂਰੇ ਪੰਜਾਬ ਲਈ, ਪੂਰੇ ਭਾਰਤ ਲਈ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਤੇ ਉਹਨਾਂ ਨੇ ਕਿਹਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਖਾਂਬਰਾ ਚਰਚ ਦੇ ਨਾਲ ਖੜ੍ਹੇ ਹਾਂ, ਜਿੱਥੇ ਲੋੜ ਹੋਏਗੀ ਕਹਿੰਦੇ ਅਸੀਂ ਆਪਣਾ ਆਪ ਵੀ ਇਹਦੇ ਤੋਂ ਵਾਰ ਦੇਵਾਂਗੇ। ਇਹ ਤਸਵੀਰਾਂ ਤੁਸੀਂ ਦੇਖੋਗੇ, ਅਗਰ ਕਿਸੇ ਤੁਸੀਂ ਕਠੋਰ ਮਨ ਵਾਲੇ ਬੰਦੇ ਨੂੰ ਵੀ ਇਹ ਤਸਵੀਰਾਂ ਤੁਸੀਂ ਦਿਖਾ ਦੋਗੇ ਜਾਂ ਉਦਾਸੀ ਕਿਸੇ ਨੂੰ ਵੀ, ਮੈਂ ਕਹੂੰਗਾ ਇਹ ਤਸਵੀਰਾਂ ਦੇਖ ਕੇ ਉਹਦਾ ਮਨ ਵੀ ਪਸੀਜ ਜਾਊਗਾ। ਜੋ ਧਰਮਾਂ 'ਚ ਜੋ ਇੱਥੇ ਪਿਆਰ, ਜੋ ਏਕਤਾ ਦੇਖਣ ਨੂੰ ਮਿਲੀ, ਉਹ ਬਹੁਤ ਹੀ ਇੱਕ ਨਜ਼ਾਰੇ ਵਾਲਾ ਸੀਨ ਸੀਗਾ ਬਹੁਤ ਜ਼ਿਆਦਾ। ਤੇ ਤੁਸੀਂ ਦੇਖ ਸਕਦੇ ਹੋ ਏਕਤਾ ਦਾ ਸਬੂਤ ਦਿੱਤਾ ਤੇ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜਿੱਥੇ ਵੀ ਤੁਸੀਂ, ਕਿਉਂਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਈਵਨ ਉਹ ਇਹ ਚੀਜ਼ ਵੀ ਕਹਿ ਕੇ ਗਏ ਕਿ ਤੁਸੀਂ ਸਟੂਡੈਂਟਸ ਲਈ ਵੀ, ਬੱਚਿਆਂ ਲਈ ਵੀ ਜ਼ਰੂਰ ਕੁਝ ਕਰੋ, ਜਿਹੜੇ ਛੋਟੇ ਬੱਚੇ ਉਹਨਾਂ ਦੀ ਪੜ੍ਹਾਈ ਲਈ ਕੋਈ ਜ਼ਰੂਰ ਉਪਰਾਲਾ ਕਰੋ। ਤੇ ਬਹੁਤ ਹੀ ਜਿਹੜਾ ਪਿਆਰ ਭਰੇ ਸੰਦੇਸ਼ ਜਿਹੜੇ ਉਹਨਾਂ ਨੇ ਕਹੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜੋ ਧਰਮਾਂ 'ਚ ਪਾੜ ਪਾਉਂਦੇ ਨੇ, ਜੋ ਪੰਜਾਬ ਦੇ ਵਿੱਚ ਫੁੱਟ ਪਾਉਣ ਨੂੰ ਆਏ ਨੇ, ਤੇ ਕਹਿੰਦੇ ਅਸੀਂ ਉਹਦੀਆਂ ਜੜ੍ਹਾਂ ਜਿਹੜੀਆਂ ਉਖਾੜ ਦੇਵਾਂਗੇ ਇੱਥੋਂ। ਤੇ ਉਹ ਅੱਗੇ ਤੁਸੀਂ ਇਹਨਾਂ ਦੇ ਵਿਚਾਰ ਜਿਹੜੇ ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ।
ਸਾਹਮਣੇ ਚੱਲ ਜਾ, ਸਾਹਮਣੇ ਚੱਲ ਜਾ। ਸ਼ੂਜ਼ ਆਨੇ।
ਤੁਹਾਨੂੰ ਭੈਣ ਜੀ ਹੋਣਾ ਵਾ, ਇਹਨਾਂ ਕੋਲ ਸਾਰਾ ਰਾਸ਼ਨ ਇਕੱਲੇ ਕੋਲ ਨਹੀਂ ਚੁੱਕਿਆ ਜਾਣਾ। ਇਹਨਾਂ ਦਾ ਆਪਾਂ ਹੱਥ ਲਵਾ ਕੇ ਬਾਹਰ ਉਹਨਾਂ ਨੂੰ ਟੀਮ ਰਾਸ਼ਨ ਦੇਈਏ। ਠੀਕ ਹੈ, ਆਓ ਜੀ। ਭੈਣ ਜੀ, ਕਿੱਥੋਂ ਆਏ ਜੇ ਤੁਸੀਂ? ਹੈਂ, ਉਹ ਕਿੱਥੇ ਪੈਂਦਾ? ਚਰਚ ਆਉਂਦੇ ਤੁਸੀਂ? ਨਹੀਂ ਆਉਂਦੇ ਚਰਚ? ਤੁਹਾਨੂੰ ਕਦੀ ਕੋਈ ਪ੍ਰਸ਼ਨ ਆਇਆ ਤਾਂ ਨਹੀਂ ਕੀਤਾ ਕਿਸੇ ਨੇ? ਕੰਮ ਕਰੀ, ਰੱਬ ਕੰਮ ਕਰਦਾ।
ਆਓ ਬੀਬੀ ਜੀ, ਆਓ।
ਆਓ, ਇੱਧਰ ਆਓ, ਇੱਧਰ ਆਓ ਬੀਬੀ, ਇੱਧਰ ਆਓ।
ਇੱਧਰ ਆਓ, ਇੱਧਰ।
ਢਿੱਡ ਭਰਨ ਰਾਸ਼ਨ ਮਿਲਦਾ।
ਆਓ ਬੀਬੀ ਜੀ ਨਾਲ ਹੋ ਜਾਓ, ਆਓ ਬਾਬਾ ਜੀ ਨਾਲ ਆਓ।
ਆਓ
ਆ ਜਾਓ, ਆ ਜਾਓ, ਨਾਲ ਨਾਲ ਗੱਲ ਲਓ ਜੀ।
ਜੀ ਮਾਤਾ ਜੀ, ਕੋਈ ਗੱਲ ਨਹੀਂ ਮਾਤਾ, ਪਰਮੇਸ਼ਵਰ ਦੇਣ ਵਾਲਾ ਵਾ।
ਦੇਖੋ ਬੈਠੇ ਆ ਨਾ ਰੱਬ ਦੇ ਬੰਦੇ ਬੈਠੇ ਆ ਨਾ।
ਮਾਤਾ ਜੀ, ਕਿੱਥੋਂ ਆਏ ਜੇ?
ਮੈਂ ਆਈ ਨਕੋਦਰ ਦੇ ਲਾਗੋਂ।
ਨਕੋਦਰ ਦੇ ਲਾਗੋਂ।
ਹਾਂਜੀ।
ਅੱਜ
ਚਰਚ ਆਉਂਦੇ ਜੇ ਕਿ ਨਹੀਂ?
ਹਾਂਜੀ, ਇਹਨਾਂ ਦਾ
ਤੁਸੀਂ ਉੱਤੇ ਹੋ, ਤੁਹਾਡੀ ਫੋਟੋ ਨਹੀਂ ਜੀ ਆਉਣੀ ਇੰਜ।
ਬੱਚਾ ਆ, ਤਿੰਨ ਬੱਚੇ
ਅੱਛਾ,
ਹਾਂ, ਆਓ ਜੀ।
ਪਾਲਦੀ ਹਾਂ, ਬੱਚਿਆਂ ਦੀ ਮਾਂ ਹੈ ਨਹੀਂ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਕੋਈ ਨਹੀਂ। ਇਹ ਬਾਬਾ ਜੀ, ਜੱਜ ਸਾਹਿਬ, ਇਹ ਲਾਈਫ ਟਾਈਮ ਲਈ ਰਾਸ਼ਨ ਇਹਨਾਂ ਨੂੰ।
ਠੀਕ ਹੈ ਜੀ।
ਇਹ ਨਹੀਂ ਆ ਵੀ ਇੱਕ ਮਹੀਨਾ ਦੇਤਾ, 2 ਮਹੀਨੇ, ਜਦੋਂ ਤੱਕ ਮਾਤਾ ਜਿੰਦੀ ਆ ਨਾ, ਮਾਤਾ ਨੂੰ ਰਾਸ਼ਨ ਮਿਲਦਾ ਹੀ ਜਾਣਾ।
ਹਾਂਜੀ।
ਠੀਕ।
ਹਾਂਜੀ, ਤਿੰਨ ਬੱਚੇ ਪਾਲਦੀ, ਮੇਰੇ ਘਰ ਵਾਲਾ ਵੀ ਹੈ ਨਹੀਂ।
ਕਿੰਨੀ ਦੇਰ ਹੋ ਗਈ ਮਾਤਾ ਜੀ ਤੁਹਾਨੂੰ ਰਾਸ਼ਨ ਲੈਂਦੇ ਹੋਏ ਇੱਥੋਂ?
ਹਾਂਜੀ, ਸਾਲ ਹੋ ਗਏ ਨੇ।
ਸਾਲ ਹੋ ਗਿਆ।
ਹਾਂਜੀ।
ਕਦੀ ਮਨਾ ਤਾਂ ਨਹੀਂ ਕੀਤਾ ਕਿਸੇ ਨੇ? ਇੱਕ ਵਾਰੀ ਦੇ ਕੇ, ਦੋ ਵਾਰੀ ਦੇ ਕੇ, ਸਾਰੀ ਉਮਰ ਏਦਾਂ ਚੱਲਦੇ ਜਾਣਾ ਵਾ।
ਨਹੀਂ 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 ਨਹੀਂ, ਮੈਨੂੰ
ਹਰ ਮਹੀਨੇ ਚੱਲਦਾ ਭਾਜੀ।
ਹਰ ਮਹੀਨੇ ਸਰ, ਹਰ ਮਹੀਨੇ।
ਚਲੋ ਮਹਾਰਾਜ ਤੁਹਾਨੂੰ ਬਰਕਤ ਪਾਵੇ ਬਹੁਤੀ ਬਹੁਤੀ,
ਐਸੇ ਤਰ੍ਹਾਂ।
ਹਾਂਜੀ, ਬਰਕਤ ਪਾਵੇ ਤੁਹਾਨੂੰ ਜੀ, ਤੁਸੀਂ ਰੋਜ਼ੀ ਚ ਪਾਏ ਸਾਰਿਆਂ ਨੂੰ।
ਇਹਨਾਂ ਬੱਚਿਆਂ ਦਾ ਪੜ੍ਹਾਈ ਲਿਖਾਈ ਦਾ ਵੀ ਸਾਰਾ ਵੇਖਿਆ ਜੀ। ਅੱਲਾ ਦੀ ਮਦਦ।
ਹਾਂਜੀ।
ਆਪਣੇ ਇੱਕ ਸਾਂਝੀਵਾਲ ਦਾ ਪ੍ਰਤੀਕ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਨ ਵੰਡ ਸਮਾਰੋਹ ਗਏ, ਕੀ ਮੈਸੇਜ ਦੇਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਗੌਰਵ ਜੀ ਨੇ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਣੇ ਆ, ਇਹਨਾਂ ਦੇ ਵਿਚਾਰ ਇਹ ਸਰਬ ਸਾਂਝੇ ਇਨਸਾਨੀਅਤ ਦੇ ਪ੍ਰਤੀ। ਇਹਨਾਂ ਨੇ ਸਾਨੂੰ ਆਖਿਆ ਕਿ ਤੁਸੀਂ ਉੱਥੇ ਆਏ ਹੋ, ਅਸੀਂ ਸੰਗਤ ਨੂੰ ਰਾਸ਼ਨ ਵੰਡਣਾ। ਇੱਕ ਗੱਲ ਅਸੀਂ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਇਕੱਲੇ ਕ੍ਰਿਸਚਨ ਭਾਈਚਾਰੇ ਨੂੰ ਵੰਡਣਾ? ਉਹ ਕਹਿੰਦੇ ਕਿ ਇਕੱਲੇ ਇਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ। ਕੋਈ ਮੰਦਿਰ 'ਚ ਜਾਣ ਵਾਲਾ ਇੱਥੇ, ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ, ਕੋਈ ਚਰਚ 'ਚ ਜਾਣ ਵਾਲਾ। ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਦੇ ਰਹੇ ਨੇ ਉਹਨਾਂ ਨੂੰ। ਤੇ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਏ ਤੋਂ ਜਿਹੜਾ ਚੱਲਿਆ ਆ ਰਿਹਾ ਨਾ, ਉਹਦੀ ਬਰਕਤ ਆ। ਤੇ ਗੁਰੂ ਨਾਨਕ ਦੇ ਸਿੱਖ ਦਾ ਫਰਜ਼ ਆ, ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਹੋਵੇ, ਜਿੱਥੇ ਵੀ ਇਨਸਾਨੀਅਤ ਦਾ ਧਰਮ ਨਿਭਾਉਂਦਾ ਹੋਵੇ ਕੋਈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ, ਅਸੀਂ ਤੁਹਾਡੇ ਤੇ ਆਪਣਾ ਆਪ ਹੀ ਵਾਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਸਾਨੀਅਤ ਦਾ ਮੈਸੇਜ ਦੇ ਕੇ ਸਾਂਝੀਵਾਲਤਾ ਤੌਰ ਤੇ ਅਸੀਂ ਮੈਸੇਜ ਦੇਣ ਨੂੰ ਇੱਥੇ ਪਹੁੰਚੇ ਹੈਗੇ ਆ। ਉਹਨਾਂ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਸਾਂਝੀਵਾਲਤਾ ਲੈ ਕੇ ਆਪਣੇ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਇਹੋ ਜਿਹੀ ਤਾਕਤਾਂ ਕਿਤੇ ਨਾ ਕਿਤੇ ਹੈਗੀਆਂ ਨੇ ਜਿਹੜੀ ਆਪਣੇ ਇਸ
ਦੇਖੋ ਜੀ, ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੀਆਂ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ।
ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ, ਅਸੀਂ ਉਹ ਨਫ਼ਰਤ ਦੇ ਬੀਜ ਜੜ੍ਹੋਂ ਪੁੱਟ ਦਾਂਗੇ। ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਹਾਂ, ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਹਾਂ, ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜ੍ਹਾਂ ਅਸੀਂ ਮੁੱਢ ਤੋਂ ਪੁੱਟ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜੇਸ਼ ਸਿੰਘ ਹੈ, ਰਜੇਸ਼ ਸਿੰਘ ਬੱਗਾ। ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ। ਇਹਨਾਂ ਦੇ ਜਦੋਂ ਵਿਚਾਰ ਸੁਣੇ, ਮੈਂ ਫਿਰ ਗੱਲ ਕਰਨ ਲੱਗਾ, ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ, ਠੰਡਾ ਜਲ, ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾ ਦੀ, ਅੱਗ ਦੇ ਉੱਤੇ ਪਾ ਦੀ, ਜੋ ਜਲ ਤੇ ਠੰਡਕ ਪਹੁੰਚਾ ਦਿੰਦਾ ਨਾ, ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ, ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ, ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ, ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਆ। ਤੇ ਜੇ ਇਸ ਦਿਨ ਕਿਤੇ ਗਲਤ ਕਰਨਗੇ ਤੇ ਸਭ ਤੋਂ ਪਹਿਲਾਂ ਅਸੀਂ ਆ ਕੇ ਇਹਨਾਂ ਨੂੰ ਡੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਗੌਰਵ ਜੀ, ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ, ਤੇ ਕੀ ਕਰ ਰਹੇ ਹੋ ਅੱਜ ਦੇ ਇਸ ਦਿਨ ਦੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋਲ ਆਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਜੱਜ ਸਾਹਿਬ ਵੀ ਸਾਡੇ ਕੋਲ ਖੜ੍ਹੇ ਨੇ, ਸਾਡੇ ਹਰਪ੍ਰੀਤ ਜੀ, ਸਾਡੇ ਭਾਈ ਸਾਹਿਬ, ਵੱਡੇ ਭਰਾ ਸਾਡੇ ਸਾਰੇ ਖੜ੍ਹੇ ਨੇ। ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਦੇਖੋ, ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ, ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ। ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ, ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਅੱਜ ਦੇਖੋ ਤੁਸੀਂ, ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ। ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ। ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਾਨਵਤਾ ਦੇ ਲਈ ਕੰਮ ਕੀਤਾ ਜਾਂਦਾ ਵਾ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਹਾਂ। ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ, ਕੋਈ ਧਰਮ ਦਾ ਵਖਰੇਵਾਂ ਨਹੀਂ ਹੈਗਾ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।
ਤੇ ਜੇ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ, ਉਹ ਪੰਜਾਬ ਦਾ ਹੋਣਾ ਚਾਹੀਦਾ ਕਿ ਪੂਰੇ ਇੰਡੀਆ ਲੈਵਲ ਦੇ ਉੱਤੇ?
ਨਹੀਂ ਜੀ ਨਹੀਂ, ਜਿੱਥੋਂ ਦਾ ਮਰਜ਼ੀ ਹੋਵੇ ਜੀ।
ਨਹੀਂ, ਜਿੱਥੋਂ ਦਾ ਮਰਜ਼ੀ ਹੋਵੇ ਜੀ, ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸਟਰ ਅੰਕੁਰ ਨਰੂਲਾ ਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾ ਵਾ, ਬਰਸਾਤਾਂ ਦੇ ਦਿਨ ਨੇ, ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦੇਵਾਂਗਾ, ਘਰ ਬਣਾ ਕੇ ਦੇਵਾਂਗਾ। ਉਹ 'ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ 'ਚ ਹੋਣ ਸਾਡੇ ਭਰਾ, ਕੋਈ ਐਸਸੀ ਭਾਈਚਾਰੇ 'ਚ ਹੋਣ, ਕੋਈ ਹਿੰਦੂ ਭਾਈਚਾਰੇ 'ਚ ਹੋਣ, ਇਹ ਨਹੀਂ ਵੀ ਅਸੀਂ ਸਾਡੇ ਇਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਹਾਂ ਵਾ ਵੀ ਈਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਜਾਂ ਈਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਹਾਂ। ਅਸੀਂ ਸਾਰੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ ਔਰ ਸਾਂਝੀ ਵਾਰਤਾ ਦਾ ਅਸੀਂ ਸੰਦੇਸ਼ ਦਿੰਦੇ ਹਾਂ। ਧੰਨਵਾਦ।
ਧੰਨਵਾਦ ਜੀ।
ਇਹਦੇ ਨਾਲ ਨਾਲ ਮਤਲਬ ਕਿ ਸੰਗਤ ਦੇ ਜਿਹੜੇ ਜ਼ਰੂਰਤਮੰਦ ਨੇ, ਉਹਨਾਂ ਨੂੰ ਦਵਾਈ ਤੇ ਪੜ੍ਹਾਈ ਦਾ ਵੀ ਨਾਲ ਰੱਖੋ, ਹਨਾ,
ਕਰ ਰਹੇ ਹਾਂ ਜੀ।
ਮਹਾਰਾਜ ਕਹਿੰਦੇ ਦਿੰਦਾ ਦੇ ਲੈਂਦੇ ਫਿਰ।
ਕਿਉਂਕਿ ਐਜੂਕੇਸ਼ਨ ਦੇ ਦਾਂਗੇ ਨਾ ਆਪਾਂ ਕਿਸੇ ਨੂੰ, ਉਹਨੂੰ ਫਿਰ ਇਹਦੀ ਲੋੜ ਨਹੀਂ ਪਏਗੀ, ਉਹ ਫਿਰ ਵੰਡੇਗਾ, ਉਹ ਫਿਰ ਆਪ ਵੰਡੇਗਾ।
ਫਿਰ ਅੱਗੋਂ ਮਹਾਰਾਜ ਕੀ ਕਹਿੰਦੇ, ਨਾਲ ਹੀ ਜਵਾਬ ਵੀ ਦੇ ਦਿੰਦੇ, ਜੁਗਾ ਜੁਗੰਤਰ ਖਾਏਗਾ। ਗੁਰਬਾਣੀ ਕਹਿ ਰਹੀ, ਦਵਾਂਗੇ ਤੇ ਕਿਸੇ ਨੂੰ ਕੋਈ ਜੇਬ ਚ ਪਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦੇ ਖਜ਼ਾਨੇ ਮੁੱਕਦਾ ਹੀ ਨਹੀਂ ਆ ਜੀ, ਉਹਦਾ ਖਜ਼ਾਨਾ ਮੁੱਕਦਾ ਹੀ ਨਹੀਂ।
ਅਸੀਂ ਲੜੀ, ਅਸੀਂ ਇੱਕ ਦੂਜੇ ਨਾਲ ਲੜੀ ਮਰੀ ਜਾਂਦੇ ਹਾਂ, ਉਹ ਇਹ ਕਰਦਾ ਤੇ ਉਹ ਇਹ ਕਰਦਾ ਤੇ ਉਹ ਇਹ ਕਰਦਾ।
ਗੌਰਵ ਜੀ, ਰਾਸ਼ਨ ਜਾ ਰਿਹਾ ਹੈ ਜਿੱਦਾਂ ਜਿੱਦਾਂ ਬੱਗਾ ਜੀ।